ਦਸ ਲੇਹੁ ਬਜਾਏ। ਨਦੀ ਨਾਵ ਸੰਜੋਗ ਜਿਉ ਬਹੁਰ ਨ ਮਿਲਹਿ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਕਬੀਰ ਸਾਤ ਸਮੁੰਦ ਮਸ ਕਰੋ, ਕਲਮ ਕਰੋ ਬਨ ਰਾਏ। ਬਸੁਧਾ ਕਾਗਦ ਜੋ ਕਰੋ, ਹਰ ਜਸ ਲਿਖਣ ਨ ਜਾਏ। ਕਬੀਰ ਜਾਤ ਜੁਲਾਹਾ ਕਿਆ ਕਰੈ, ਹਿਰਦੈ ਬਸੇ ਗੋਪਾਲ। ਕਬੀਰ ਰਮਈਆ ਕੰਠ ਮਿਲ, ਚੂਕਹਿ ਸਰਬ ਜੰਜਾਲ। ਕਬੀਰ ਐਸਾ ਕੋ ਨਹੀਂ, ਮੰਦਰ ਦੇ ਜਰਾਏ। ਪਾਂਚੋਂ ਲੜਕੇ ਮਾਰ ਕੈ, ਰਹਿ ਰਾਮ ਲਿਉ ਲਾਏ। ਕਬੀਰ ਐਸਾ ਕੋ ਨਹੀਂ, ਏ ਤਨ ਦੇਵੈ ਫੂਕ। ਅੰਧਾ ਲੋਗ ਨ ਜਾਣਈ, ਰਹਿਓ ਕਬੀਰਾ ਕੂਕ। ਕਬੀਰ ਸਤੇ ਪੁਕਾਰੈ ਚਹਿ ਚੜੀ, ਸੁਣੋ ਬੀਰ ਸਮਾਸਾਨ। ਕਬੀਰ ਸਤੀ ਪੁਕਾਰੈ ਚਹਿ ਚੜੀ, ਸੁਨੋ ਬੀਰ ਮਸਾਨ। ਲੋਗ ਸਬਾਇਆ ਚਲ ਗਇਓ, ਹਮ ਤੁਮ ਕਾਮ ਨਿਦਾਨ। ਕਬੀਰ ਮਨ ਪੰਖੀ ਭਇਓ, ਉੱਡ ਉੱਡ ਦੈ ਦਿਸ ਜਾਏ। ਜੋ ਜੈਸੇ ਸੰਗਤ ਮਿਲੈ, ਸੋ ਤੈਸੋ ਫਲ ਖਾਏ। ਕਬੀਰ ਜਾ ਕੋ ਖੋਜਤੇ ਪਾਇਓ ਸੋਈ ਠੌਰ, ਸੋਈ ਫਿਰ ਕੈ ਤੋ ਪਿਆ, ਜਾ ਕੋ ਕਹਤਾ ਔਰ। ਕਬੀਰ ਮਾਰੀ ਮਰੋ ਕੁਸੰਗ ਕੇ, ਕੇਲੇ ਨਿਕਟ ਜੁਬੇਰ। ਓ ਝੂਲੇ ਓ ਚੀਰੀਐ, ਸਾਕਤ ਸੰਗ ਨਹੇਰ। ਕਬੀਰ ਭਾਰ ਪਰਾਈ ਸਿਰ ਚਰੈ, ਚਲਿਓ ਚਾਹੈ ਬਾਟ। ਆਪਣੇ ਭਾਰੈ ਨਾ ਡਰੈ, ਆਗੈ ਔ ਘਟ ਘਾਟ। ਕਬੀਰ ਬਨ ਕੇ ਦਾਦੇ ਲਾ ਕਰੇ, ਠਾਡੇ ਕਰੈ ਪੁਕਾਰ।
ਮਤ ਬਸ ਪਰੋ ਲੋਹਾਰ ਕੇ, ਜਾਰੈ ਦੂਜੇ ਬਾਰ। ਕਬੀਰ ਏਕ ਮਰੰਤੇ ਦੋਏ ਮੁਏ, ਦੋਏ ਮਰੰਤੈ ਚਾਰ। ਚਾਰ ਮਰੰਤੈ ਛੇ ਮੁਏ, ਚਾਰ ਪੁਰਖ ਦੋਇ ਨਾਰ। ਕਬੀਰ ਦੇਖ ਦੇਖ ਜਗ ਢੂੰਡਿਆ, ਕਹੂੰ ਨ ਪਾਇਆ ਠੌਰ। ਜਿਨ ਹਰਿ ਕਾ ਨਾਮ ਨ ਚੇਤਿਓ, ਕਹਾ ਭੁਲਾਨੇ ਔਰ। ਕਬੀਰ ਸੰਗਤ ਕਰੀਐ ਸਾਧ ਕੇ, ਅੰਤ ਕਰੈ ਨਿਰਬਾਹ। ਸਾਕਤ ਸੰਗ ਨ ਕੀਜੀਐ, ਜਾਤੇ ਹੋਏ ਬਿਨਾਹ। ਕਬੀਰ ਜਗ ਮੈਂ ਚੇਤਿਓ, ਜਾਨ ਕੈ ਜਗ ਮੈਂ ਰਹਿਓ ਸਮਾਏ। ਜਿਨ ਹਰਿ ਕਾ ਨਾਮ ਨ ਚੇਤਿਓ, ਬਾਦਹਿ ਜਮਨ ਜਨਮੇ ਆਏ। ਕਬੀਰ ਜਗ ਮੈਂ ਚੇਤਿਓ ਜਾਣ ਕੈ, ਜਗ ਮੈਂ ਰਹਿਓ ਸਮਾਏ। ਜਿਨ ਹਰਿ ਕਾ ਨਾਮ ਨ ਚੇਤਿਓ, ਬਾਦਹਿ ਜਨਮੇ ਆਏ। ਕਬੀਰ ਆਸਾ ਕਰੀਐ RAM ਕੀ, ਅਵਰ ਆਸ ਨਿਰਾਸ। ਨਰਕ ਪਰੈ ਤੇ ਮਾਨਈ, ਜੋ ਹਰਿ ਨਾਮ ਉਦਾਸ। ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨ ਮੀਤ। ਚਾਲੇ ਥੇ ਅਰ ਮਿਲਨ ਕੋ, ਵਿਚੈ ਅਟਕਿਓ ਚੀਤ। ਕਬੀਰ ਕਾਰਨ ਬਪੁਰਾ ਕਿਆ ਕਰੈ, ਜੋ RAM ਨਾ ਕਰੈ ਸਹਾਇ। ਜਹ ਜਹ ਡਾਲੀ ਪਗ ਧਰੋ, ਸੋਏ ਮੁਰ ਮੁਰ ਜਾਏ। ਕਬੀਰ ਅਵਰੈ ਕੋ ਉਪਦੇਸ ਤੇ, ਮੁਖ ਮੈਂ ਪਰ ਰੇਤ। ਰਾਸ ਬਿਰਾਨੀ ਰਾਖਤੇ, ਖਾਇਆ ਕਰ ਕਾ ਖੇਤ। ਕਬੀਰ ਸਾਧੂ ਕੇ ਸੰਗਤ ਰਹੋ, ਜੋ ਕੇ ਪੂਸੇ ਖਾਓ। ਹੋਨ ਸੋਇ ਹੈ, ਸਾਕਤ ਸੰਗ ਨ ਜਾਉ। ਕਬੀਰ ਸੰਗਤ ਸਾਧ ਕੇ ਦਿਨ ਦਿਨ ਦੂਨਾ ਹੇਤ, ਸਾਕਤ ਕਾਰੀ ਕਾਬਰੇ ਤੋਏ ਹੋਏ ਨਾ ਸੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।